ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 8 ਤਰੀਕ ਨੂੰ ਰੀਠਾ ਸਾਹਿਬ ਜਾਂਦਿਆਂ ਜਿਹੜੀ ਇੱਥੋਂ ਸੰਗਤ ਜਾਂਦੀ ਹੈ ਤੇ ਉੱਥੇ ਲੋਕਲ ਵਸਨੀਕ ਨੇ ਜਿਹੜੇ, ਉਹਨਾਂ ਦੇ ਵਿੱਚ ਝੜਪ ਹੋ ਜਾਂਦੀ ਹੈ। ਇੱਕ ਇਹ ਬਹੁਤ ਹੀ ਮੰਦਭਾਗੀ ਘਟਨਾ ਵਾ। ਇਹਦੇ ਵਿੱਚ ਸੰਗਤ ਜਿਹੜੀ ਆ ਉਹਨੂੰ ਕਾਫੀ ਚੋਟਾਂ ਆਉਂਦੀਆਂ ਨੇ। ਇਹ ਘਟਨਾ ਕਿਉਂ ਵਾਪਰੀ, ਇੱਥੋਂ ਤੱਕ ਨੌਬਤ ਕਿਉਂ ਪਹੁੰਚ ਗਈ, ਇਹਦੇ ਬਾਰੇ ਤਾਂ ਤੁਸੀਂ ਸਾਰੇ ਕਰੀਬ ਕਰੀਬ ਸੁਣ ਹੀ ਚੁੱਕੇ ਹੋ। ਬਾਕੀ ਗੱਲ ਕਰਾਂਗੇ ਅਸਾਂ ਸਾਡੀਆਂ ਜਿਹੜੀਆਂ ਸੰਸਥਾਵਾਂ ਨੇ, ਸਾਡੀਆਂ ਕਮੇਟੀਆਂ ਨੇ, ਉਹਨਾਂ ਦੀ, ਠੀਕ ਹੈ ਜੀ, ਉਹਨਾਂ ਨੇ ਕੀ ਕਾਰਵਾਈ ਕੀਤੀ ਹੈ ਜਾਂ ਕੀ ਕਾਰਵਾਈ ਕਰ ਰਹੀਆਂ ਨੇ, ਉਹ ਉਹਨਾਂ ਨੇ ਸੰਗਿਆਨ ਵਿੱਚ ਹੈਗਾ ਵਾ ਕਿ ਨਹੀਂ ਹੈਗਾ, ਇਹ ਸਾਰੀ ਦੀ ਜਾਣਕਾਰੀ ਲੈਂਦੇ ਹਾਂ। ਮੇਰੇ ਨਾਲ ਨੇ ਸਰਦਾਰ ਜੋਗਿੰਦਰ ਸਿੰਘ ਜੀ, ਜਿਹੜੇ ਨਾਨਕਮਤਾ ਸਾਹਿਬ ਦੇ ਕਮੇਟੀ ਦੇ ਪ੍ਰਧਾਨ ਨੇ, ਇਹਨਾਂ ਕੋਲ ਪੁੱਛਦੇ ਹਾਂ। ਪ੍ਰਧਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਸਾਹਿਬ, ਪਹਿਲਾ ਮੇਰਾ ਸਵਾਲ ਤੇ ਇਹੋ ਹੀ ਆ ਕਿ ਤੁਹਾਡੀ ਜਾਣਕਾਰੀ ਦੇ ਵਿੱਚ ਹੈ ਵਾ ਉਹ ਜਿਹੜੀ ਘਟਨਾ ਹੋਈ ਹੈ, ਏਡੀ ਵੱਡੀ ਘਟਨਾ ਵਾਪਰੀ ਹੈ ਜਿਹੜੀ?
ਹਾਂਜੀ, ਬਿਲਕੁਲ ਜਾਣਕਾਰੀ 'ਚ ਹੈਗੀ ਹੈ, ਕਿਉਂਕਿ ਪਰਸੋਂ ਅਸੀਂ ਇੱਥੇ ਹੀ ਬੈਠੇ ਸਾਂ। ਜਿਸ ਟਾਈਮ ਇੱਥੇ ਬੈਠੇ ਸਾਂ ਅਤੇ ਅਸੀਂ ਸ਼ਾਮ ਨੂੰ ਕਿਤੇ ਬਾਹਰ ਜਾਣਾ ਸੀ ਅਤੇ ਅਸੀਂ ਇੱਥੋਂ ਗਏ ਹਾਂ। ਜਿਸ ਤਰ੍ਹਾਂ ਇੱਥੋਂ ਨਿਕਲੇ ਹਾਂ, ਰਸਤੇ 'ਚ ਸਾਂ ਅਸੀਂ, ਕਿਤੇ ਬਾਹਰ ਜਾ ਰਹੇ ਸਾਂ ਅਤੇ ਇਹ ਪ੍ਰਮੁੱਖ ਪਤੀ ਸਿਤਾਰਗੰਜ ਵਾਲੇ ਪਲਵਿੰਦਰ ਸਿੰਘ ਨਾਂ ਹੈ ਨਾ?
ਹਾਂਜੀ, ਕੁਲਵਿੰਦਰ ਸਿੰਘ ਨਾਂ ਉਹਨਾਂ ਦਾ।
ਪਲਵਿੰਦਰ ਸਿੰਘ, ਉਹਨਾਂ ਦਾ ਫੋਨ ਆਇਆ ਮੇਰੇ ਕੋਲ।
ਹੂੰ
ਉਹਨਾਂ ਨੇ ਉਹ ਘਟਨਾ ਦੇ ਬਾਰੇ 'ਚ ਸਾਰੀ ਵਾਰਤਾ ਜੋ ਸੀ ਮੇਰੇ ਨਾਲ ਸਾਂਝੀ ਕੀਤੀ ਅਤੇ ਮੈਂ ਤਾਂ ਬਾਹਰ ਜਾ ਰਿਹਾ ਸੀ।
ਹੂੰ
ਫਿਰ ਮੈਂ ਉਸੇ ਟਾਈਮ ਗੁਰਵੰਤ ਸਿੰਘ ਸੋਨੀ, ਆਪਣੇ ਜਿਹੜੇ ਖਟੀਮਾ ਦੇ ਡਾਇਰੈਕਟਰ ਨੇ, ਉਹਨਾਂ ਨੂੰ ਆਖਿਆ ਔਰ ਉੱਧਰੋਂ ਰੀਠਾ ਸਾਹਿਬ ਦੇ ਜਿਹੜੇ ਮੁਖੀ ਨੇ ਬਾਬਾ ਸ਼ਿਆਮ ਸਿੰਘ, ਉਹਨਾਂ ਨਾਲ ਗੱਲ ਹੋਈ ਅਤੇ ਫਿਰ ਬਾਅਦ 'ਚ ਇਹਨਾਂ ਨੇ ਦੱਸਿਆ ਕਿ SSP ਨਾਲ ਔਰ ਪ੍ਰਸ਼ਾਸਨ ਨਾਲ ਸਾਰੀ ਗੱਲਬਾਤ ਹੋ ਗਈ ਹੈ ਔਰ ਇਸ ਟਾਈਮ ਮਾਮਲਾ ਸਹਿਮਤੀ, ਹੁਣ ਬਾਕੀ ਜਿਹੜਾ ਉਹ ਸਵੇਰੇ ਹੋਏਗਾ ਜੋ ਵੀ ਹੋਏਗਾ।
ਪਰ ਪ੍ਰਧਾਨ ਸਾਹਿਬ, ਗੱਲ ਇਹ ਸੁਣਨ 'ਚ ਆ ਰਹੀ ਹੈ ਵੀ ਤੁਹਾਡੇ ਵੱਲੋਂ ਜਿਹੜਾ ਐਕਸ਼ਨ ਲਿਆ ਜਾਣਾ ਚਾਹੀਦਾ ਸੀ, ਉਹ ਐਕਸ਼ਨ ਨਹੀਂ ਲਿਆ ਗਿਆ ਟਾਈਮ ਸਿਰ। ਇਹ ਕੀ?
ਇਹ ਐਕਸ਼ਨ ਤਾਂ ਜਿਹੜਾ ਵੀ ਮੌਕੇ 'ਤੇ ਮੇਰੀ ਇਹ ਵੀ ਗੱਲ ਹੋਈ ਇਹਨਾਂ ਨਾਲ, ਆਪਣੇ ਪ੍ਰਮੁੱਖ ਸਾਹਿਬ ਨਾਲ। ਮੈਂ ਕਿਹਾ ਸਭ ਤੋਂ ਪਹਿਲਾਂ ਤੁਸੀਂ ਪੁਲਿਸ ਪ੍ਰੋਟੈਕਸ਼ਨ ਲਵੋ ਅਤੇ ਉਸ ਥਾਂ 'ਤੇ ਪਹੁੰਚੋ ਔਰ ਤੁਹਾਡੇ ਆਪਣੇ ਸਤਾਰਗੰਜ ਦੇ ਮੰਤਰੀ ਜੀ ਹੈਗੇ ਨੇ, ਉਹਨਾਂ ਤੋਂ ਫੋਨ ਕਰਾਓ SSP ਨੂੰ। ਉਹਨਾਂ ਨੇ ਕਿਹਾ ਕਿ ਇਹ ਤਾਂ ਮੈਂ ਕਰ ਚੁੱਕਿਆ। ਅਤੇ ਮੈਂ ਕਿਹਾ ਫਿਰ ਸਾਡੇ ਬੰਦੇ ਵੀ ਪਹੁੰਚਣਗੇ। ਸਾਡੇ ਬੰਦਿਆਂ ਨੇ ਵੀ ਆਪਦੀ ਕਾਰਵਾਈ ਜਿੰਨੀ ਕੀਤੀ ਹੈ, ਉਹ ਮੈਂ ਪੂਰੀ ਡਿਟੇਲ 'ਚ ਤਾਂ ਨਹੀਂ ਦੱਸ ਸਕਦਾ ਕੀ ਹੋਈ ਕੀ ਨਹੀਂ ਹੋਈ, ਲੇਕਿਨ ਇਹਨਾਂ ਨੇ ਸਾਰਾ ਸ਼ਾਸਨ ਪ੍ਰਸ਼ਾਸਨ ਨਾਲ ਹਰ ਥਾਂ 'ਤੇ ਇਹਨਾਂ ਨੇ ਗੱਲਬਾਤ ਕੀਤੀ, ਸਾਰੀ ਥਾਂ 'ਤੇ ਪਹੁੰਚੇ ਨੇ। ਬਸ ਬਾਕੀ ਮੈਂ ਹੁਣ ਵੀ ਮੁੱਖ ਮੰਤਰੀ ਜੀ ਨੂੰ ਵੀ ਅਸੀਂ ਲੈਟਰ ਇੱਥੋਂ ਭੇਜ ਦਿੱਤਾ ਕਿ ਬਈ ਇਹਦੀ ਉੱਚ ਸਤਰੀय ਜਾਂਚ ਹੋਣੀ ਚਾਹੀਦੀ ਹੈ, ਕਿਉਂਕਿ ਸਾਡੀ ਯਾਤਰਾ ਲਗਾਤਾਰ ਚੱਲਦੀ ਹੈ ਰੀਠਾ ਸਾਹਿਬ ਦੀ, ਉਹਦੇ ਵਿੱਚ ਕੋਈ ਵੀ ਦਿੱਕਤ ਆਏਗੀ ਤਾਂ ਸਾਨੂੰ ਪਰੇਸ਼ਾਨੀ ਤਾਂ ਹੈ ਹੀ ਹੈ, ਸਾਰੀ ਕਮੇਟੀ ਨੂੰ ਕਿ ਸਾਰੇ ਸਮਾਜ ਨੂੰ ਪਰੇਸ਼ਾਨੀ ਹੈ।
ਤੁਹਾਡੀ ਕਮੇਟੀ ਵੱਲੋਂ ਕਿਹਨਾਂ ਦੀ ਡਿਊਟੀ ਲਾਈ ਗਈ ਹੈ, ਕਿਹਨਾਂ ਨੇ ਜਾ ਕੇ ਉੱਥੇ ਸਾਰੀ ਕਾਰਵਾਈ ਵੇਖੀ ਹੈ ਜਾਂ ਕਿਹਨਾਂ ਦੇ ਦੇਖ ਰੇਖ ਦੇ ਵਿੱਚ ਇਹ ਸਾਰੀ ਘਟਨਾਕ੍ਰਮ ਜਿਹੜਾ ਚੱਲ ਰਿਹਾ?
ਸਾਡੇ ਗੁਰਵੰਤ ਸਿੰਘ ਸੋਨੀ ਨੂੰ ਮੈਂ ਆਖਿਆ ਸੀ ਔਰ ਜਾਂ ਬਾਬਾ ਜੀ ਨੂੰ, ਬਾਬਾ ਰੀਠਾ ਸਾਹਿਬ ਵਾਲਿਆਂ ਨੂੰ, ਉਹਨਾਂ ਨਾਲ ਸ਼ਾਮ ਸਿੰਘ ਜੀ ਨੂੰ, ਅਤੇ ਮੇਨ ਬੰਦੇ ਸਾਡੇ ਕਮੇਟੀ ਦੇ ਗੁਰਵੰਤ ਸਿੰਘ ਸੋਨੀ ਜੀ ਸੀ, ਖਟੀਮਾ ਤੋਂ ਡਾਇਰੈਕਟਰ ਨੇ, ਇਹਨਾਂ ਨਾਲ ਹੀ ਗੱਲ ਹੋਈ ਉਸੇ ਟਾਈਮ ਮੇਰੀ।
ਬਾਬਾ ਸ਼ਾਮ ਸਿੰਘ ਜੀ।
ਕਮੇਟੀ ਦੇ ਉੱਤੇ ਬਹੁਤ ਸਾਰੇ ਇਹ ਲੱਗ ਰਹੇ ਨੇ, ਦੋਸ਼ ਲੱਗ ਰਹੇ ਨੇ ਜਾਂ ਨਾਰਾਜ਼ਗੀ ਵੀ ਹੈ ਸੰਗਤਾਂ ਦੇ ਵਿੱਚ ਵੀ ਤੁਹਾਡੇ ਵੱਲੋਂ ਕੋਈ ਉਚਿਤ ਕਾਰਵਾਈ ਜਿਹੜੀ ਕੀਤੀ ਜਾਣੀ ਚਾਹੀਦੀ ਨਹੀਂ ਕੀਤੀ ਗਈ। ਉਹ ਵਜ੍ਹਾ ਕੀ ਹੈ, ਕਿਉਂ ਤੁਸੀਂ ਇਹ ਢਿੱਲਾ ਰਵੱਈਆ ਕਿਉਂ ਅਪਣਾਇਆ ਹੋਇਆ ਵਾ, ਕੀ ਗੱਲ ਹੈ?
ਨਹੀਂ ਨਹੀਂ, ਇੱਦਾਂ ਦੀ ਗੱਲ ਨਹੀਂ ਵੀਰ ਜੀ। ਗੱਲ ਇਹ ਹੋਈ ਹੈ ਕਿ ਜਿੱਦਾਂ 8 ਤਰੀਕ ਦੀ ਇਹ ਘਟਨਾ ਹੋਈ ਹੈ ਔਰ ਪ੍ਰਧਾਨ ਜੀ ਨੇ ਕਾਲ ਕੀਤੀ ਹੈ ਮੈਨੂੰ ਕਿ ਇਸ ਤਰੀਕੇ ਦੀ ਘਟਨਾ ਹੋਈ ਹੈ, ਤੁਸੀਂ ਇਹਦਾ ਥੋੜ੍ਹਾ ਜਿਹਾ ਸੰਗਿਆਨ 'ਚ ਲਓ। ਔਰ ਮੈਂ ਤਤਕਾਲ ਆਪਣੇ ਜਿਹੜੇ ਬਲਾਕ ਪ੍ਰਮੁੱਖ ਪਤੀ ਨੇ ਸਰਦਾਰ ਬਲਵਿੰਦਰ ਸਿੰਘ ਜੀ, ਉਹਨਾਂ ਨਾਲ ਸੰਪਰਕ ਕੀਤਾ ਅਤੇ ਉਹ ਕਹਿਣ ਲੱਗੇ ਵੀ ਹਾਂ, ਘਟਨਾ ਤਾਂ ਸਾਡੇ ਨਾਲ ਇੱਥੇ ਕਾਫੀ ਤਕੜੀ ਵਾਪਰੀ ਹੈ ਔਰ ਅਸੀਂ ਪ੍ਰਸ਼ਾਸਨ ਦੀ ਹੈਲਪ ਲੈ ਰਹੇ ਹਾਂ, ਗੱਲਬਾਤ ਕਰ ਰਹੇ ਹਾਂ। ਮੇਰੀ ਤੁਰੰਤ ਫਿਰ ਮੈਂ ਬਾਬਾ ਸ਼ਾਮ ਸਿੰਘ ਜੀ ਜੋ ਰੀਠਾ ਸਾਹਿਬ ਦੇ ਪ੍ਰਮੁੱਖ ਸੇਵਾਦਾਰ ਨੇ, ਉਹਨਾਂ ਨਾਲ ਮੇਰੀ ਗੱਲਬਾਤ ਹੋਈ। ਉਹਨਾਂ ਆਖਿਆ ਵੀ ਮੇਰੀ SP ਨਾਲ ਸਾਹਿਬ ਨਾਲ ਗੱਲਬਾਤ ਹੋ ਗਈ ਹੈ ਅਤੇ ਅਸੀਂ ਪ੍ਰਸ਼ਾਸਨ ਦੇ ਥਰੂ ਸਾਰਾ ਕੁਛ ਇਹਦੀ ਜਾਂਚ ਕਰਵਾ ਰਹੇ ਹਾਂ, ਜਾਂ ਜਿੱਦਾਂ ਵੀ ਜੋ ਵੀ ਘਟਨਾ ਹੋਈ ਹੈ ਉਹਦੇ 'ਚ ਅਸੀਂ ਸੰਗਿਆਨ 'ਚ ਲੈ ਕੇ ਜੋ ਵੀ ਬਣਦੀਆਂ ਧਾਰਾਵਾਂ ਨੇ ਉਹ ਕੀਤੀਆਂ ਜਾਂਦੀਆਂ ਨੇ ਔਰ ਉਹ ਹੋਈਆਂ ਵੀ, ਉਹ ਕੱਲ੍ਹ ਹੋਈਆਂ ਨੇ ਸਾਰੀ ਗੱਲ। ਔਰ ਮੇਰੀ ਕੱਲ੍ਹ ਫਿਰ ਗੱਲਬਾਤ ਹੋਈ ਹੈ ਉਹਨਾਂ ਦਾ ਪ੍ਰਮੁੱਖ ਸਭਾ ਨਾਲ ਕਿ ਕੋਈ ਜ਼ਰੂਰਤ ਹੈ।
ਪਰ ਉਹ ਪ੍ਰਮੁੱਖ ਸਾਹਿਬ ਵੱਲੋਂ ਤਾਂ ਜਿਵੇਂ ਮੈਂ ਕੁਝ ਸੁਣ ਰਿਹਾ ਕਿ ਉਹ ਕਹਿ ਰਹੇ ਵੀ ਤੁਹਾਡੇ ਨਾਲ ਉਹਨਾਂ ਨਾਲ ਕਿਸੇ ਨਾਲ ਸੰਪਰਕ ਹੀ ਨਹੀਂ ਕੀਤਾ ਕਮੇਟੀ ਵਾਲੇ ਨੇ।
ਨਹੀਂ ਨਹੀਂ, ਮੇਰੇ ਨਾਲ 8 ਤਰੀਕ ਨੂੰ ਵੀ ਸੰਪਰਕ ਹੋਇਆ, ਉਹ ਕੱਲ੍ਹ ਵੀ ਹੋਇਆ ਮੇਰਾ ਸੰਪਰਕ। ਉਹ ਫਿਰ ਕੱਲ੍ਹ ਇਹ ਵਾਪਸ ਆ ਗਏ ਸੀ। ਮੈਂ ਵੀ ਕਮੇਟੀ ਤੁਹਾਡੇ ਨਾਲ ਬਿਲਕੁਲ ਕੰਧੇ ਨਾਲ ਕੰਧਾ ਲਾ ਕੇ ਖੜ੍ਹੀ ਹੈ, ਜਿੱਥੇ ਕਿਤੇ ਵੀ ਤੁਹਾਨੂੰ ਜ਼ਰੂਰਤ ਹੈ। ਔਰ ਮੇਰੀ ਹੁਣੀ ਵੀ ਗੱਲ ਹੋਈ ਹੈ ਥੋੜ੍ਹੀ ਦੇਰ ਪਹਿਲਾਂ, ਉਹ ਕਹਿ ਰਹੇ ਮੈਂ ਹੋਸਪਿਟਲ ਹਾਂ ਅਤੇ ਮੈਂ ਹੋਸਪਿਟਲ ਤੋਂ ਜਿੱਦਾਂ ਹੀ ਮੇਰੇ ਮਤਲਬ ਬ੍ਰਦਰ ਇਨ ਲਾ ਜਿਹੜੇ ਭਰਤੀ ਨੇ ਜਾਂ ਉਹਨਾਂ ਨੂੰ ਸੱਟਾਂ ਜ਼ਿਆਦਾ ਲੱਗੀਆਂ ਨੇ, ਮੈਂ ਉਹਨਾਂ ਨੂੰ ਭਰਤੀ ਕਰਵਾ ਕੇ ਅਤੇ ਮੈਂ ਆਪ ਜੀ ਨਾਲ ਗੱਲ ਕਰਦਾ। ਮੈਂ ਕਿਹਾ ਵੀ ਅਸੀਂ ਪ੍ਰਧਾਨ ਜੀ ਅਤੇ ਅਸੀਂ ਬੈਠੇ ਹੋਏ ਹਾਂ ਔਰ SP ਸਾਹਿਬ ਨਾਲ ਵੀ ਗੱਲ ਹੋ ਗਈ, ਪ੍ਰਧਾਨ ਜੀ ਦੀ DM ਸਾਹਿਬ ਨਾਲ ਵੀ ਗੱਲ ਹੋ ਗਈ ਹੈ। ਉਹਨਾਂ ਆਖਿਆ ਵੀ ਅਸੀਂ ਇਹਦੇ 'ਤੇ ਬਹੁਤ ਜ਼ਿਆਦਾ ਸੰਗਿਆਨ ਲੈ ਰਹੇ ਹਾਂ, ਅਸੀਂ ਮੁੱਖ ਮੰਤਰੀ ਜੀ ਨੂੰ ਵੀ ਇੱਕ ਚਿੱਠੀ ਪਾਤੀ ਅੱਜ ਕਿ ਇਹਦੀ ਉੱਚ ਸਤਰੀ ਇੱਕ ਜਾਂਚ ਹੋਣੀ ਚਾਹੀਦੀ ਹੈ। ਔਰ ਕਮੇਟੀ ਪੂਰੀ ਤਨੋਂ ਮਨੋਂ ਧਨੋਂ ਨਾਲ ਇਹਨਾਂ ਸਾਰੇ ਨਾਲ ਖੜ੍ਹੀ ਹੈ। ਔਰ ਪ੍ਰਸ਼ਾਸਨ ਨੂੰ ਇਹ ਗੱਲ ਕਹੀ ਹੈ ਕਿ ਬਹੁਤ ਜ਼ਿਆਦਾ ਸੰਗਤ ਜਾ ਰਹੀ ਹੈ, ਕਿਉਂਕਿ ਜੂਨ ਦਾ ਮਹੀਨਾ ਹੁੰਦਾ, ਛੁੱਟੀਆਂ ਦਾ ਮਹੀਨਾ ਹੁੰਦਾ। ਇਹ ਗੱਲਬਾਤ ਹੋਈ ਹੈ, ਸਾਡੀ ਗੱਲਬਾਤ ਹੋਈ ਹੈ।
ਪ੍ਰਸ਼ਾਸਨ ਦੇ ਨਾਲ ਤੁਸੀਂ ਗੱਲਬਾਤ ਕਰ ਰਹੇ ਹੋ ਲਗਾਤਾਰ?
ਉਹਨਾਂ ਆਖਿਆ ਵੀ ਅਸੀਂ ਪੂਰਾ ਤੁਹਾਡੇ ਨਾਲ ਸਹਿਯੋਗ ਕਰ ਰਹੇ ਹਾਂ। ਇਹ ਘਟਨਾ ਬਹੁਤ ਗਲਤ ਹੋਈ ਹੈ, ਜੋ ਪਹਿਲਾਂ ਇਹ ਘਟਨਾ ਹੋਈ ਸੀ ਬੱਚਿਆਂ ਨਾਲ, ਹੁਣ ਕਿਹਦੀ ਗਲਤ ਇਹ ਜਾਂਚ ਦਾ ਵਿਸ਼ੇ ਵੇ, ਇਹ ਜਾਂਚ ਹੋਏਗੀ ਫਿਰ ਪਤਾ ਲੱਗੇਗਾ ਕਿ ਕਿਹਦੀ ਗਲਤੀ ਹੈ। ਪਰ ਜਿਹੜੀ ਇਹਨਾਂ ਨਾਲ ਗਲਤ ਹੋਇਆ, ਬਲਾਕ ਪ੍ਰਮੁੱਖ ਦੇ ਪਤੀ ਨਾਲ ਗਲਤ ਹੋਇਆ ਜਾਂ ਬੱਸ ਦੇ ਵਿੱਚ ਬੱਚਿਆਂ ਦੇ ਨਾਲ ਹੋਇਆ ਘਟਨਾ, ਇਹ ਬਹੁਤ ਗਲਤ ਹੋਇਆ। ਇਹ ਐਸੀ ਘਟਨਾ ਨਹੀਂ ਹੋਣੀ ਚਾਹੀਦੀ ਸੀ। ਚਲੋ ਇਹਨਾਂ ਦਾ ਵੀ ਆਪਣਾ ਇੱਕ ਰੁਤਬਾ ਸੀ, ਉਹਨਾਂ ਨੇ ਆਪਣੇ ਹਿਸਾਬ ਨਾਲ ਕਰ ਲਿਆ, ਅਸੀਂ ਵੀ ਪ੍ਰਸ਼ਾਸਨ ਨੂੰ ਕਿਹਾ ਔਰ ਅੱਜ ਵੀ ਮੈਂ ਹੁਣੀ ਵੀ ਗੱਲ ਕੀਤੀ ਹੈ ਔਰ ਪ੍ਰਸ਼ਾਸਨ ਬਿਲਕੁਲ ਇਹਨਾਂ ਦੇ ਨਾਲ ਖੜ੍ਹਾ ਹੈ, ਮਤਲਬ ਸਾਰੇ ਸਿੱਖ ਸਮੁਦਾਇ ਦੇ ਨਾਲ ਖੜ੍ਹਾ ਹੈ, ਅਸੀਂ ਸਾਰੇ ਨਾਲ ਖੜ੍ਹਾ। ਚਲੋ ਜੋ ਵੀ ਹੈ ਘਟਨਾ ਹੋਈ ਹੈ, ਗਲਤ ਹੋਈ ਹੈ, ਅਸੀਂ ਇਹਦੀ ਸਖਤ ਸ਼ਬਦਾਂ ਨਾਲ ਨਿੰਦਾ ਕਰਦੇ ਹਾਂ। ਔਰ
ਬਾਹਰ ਜਿਹੜੀ ਦਰਸ਼ਨਾਂ ਨੂੰ ਸੰਗਤ ਜਾ ਰਹੀ ਹੈ ਉਹ 'ਤੇ ਹਮਲਾ ਕਰ ਰਹੇ ਨੇ, ਮਤਲਬ ਇਹ ਕਿਹੜੀ ਸੋਚ ਆ, ਕਿਹੜੀ ਮੈਂਟਲਿਟੀ ਹੈ, ਕੌਣ ਲੋਕ ਨੇ ਉਹ ਜਿਹੜੇ ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਦੇ ਰਹੇ ਨੇ?
ਉਹ ਮੇਰੀ ਹੋਈ ਸੀ ਵੀਰ ਜੀ ਨਾਲ ਗੱਲ, ਵੀਰ ਜੀ ਕਹਿ ਰਹੇ ਸੀ ਕਿ ਇੱਕ ਦੋ ਹੈਗੇ ਨੇ, ਇਹਨੇ ਬਹੁਤ ਉੱਥੇ ਮਤਲਬ ਗਲਤ ਕੀਤਾ ਹੋਇਆ, ਕਈ ਚੀਜ਼ਾਂ ਨਾਮ ਵੀ ਲੈ ਰਹੇ ਸੀ, ਹੁਣ ਮੈਨੂੰ ਨਾਮ ਪਤਾ ਨਹੀਂ, ਪਰ ਉਹਨੇ ਉਹ ਗਲਤ ਵੇ, ਪ੍ਰਸ਼ਾਸਨ ਵੀ ਉਹ ਤੋਂ ਬਹੁਤ ਜ਼ਿਆਦਾ ਤੰਗ ਹੈ। ਔਰ ਖੈਰ ਪ੍ਰਸ਼ਾਸਨ ਨੇ ਧਾਰਾਵਾਂ ਠੀਕ ਠਾਕ ਲਾਤੀਆਂ, 307 ਵਗੈਰਾ ਧਾਰਾਵਾਂ ਵੀ ਲੱਗ ਗਈਆਂ ਨੇ ਉੱਤੇ।
ਔਰ ਜਿੱਦਾਂ ਵੀ ਹੁਣ ਪ੍ਰਸ਼ਾਸਨ ਨਾਲ ਜੋ ਵੀ ਗੱਲ ਹੋਏਗੀ, ਅਸੀਂ ਹੋ ਸਕਦਾ ਗੱਲ ਕਰਕੇ ਪ੍ਰਮੁੱਖ ਸਾਹਿਬ ਨਾਲ ਅਗਰ ਸਾਨੂੰ ਜ਼ਰੂਰਤ ਪਏਗੀ, ਜਾਣਾ ਪਏਗਾ, ਤੇ ਅਸੀਂ ਕੱਲ੍ਹ ਪੂਰੀ ਟੀਮ ਲੈ ਕੇ ਪ੍ਰਧਾਨ ਜੀ ਤੇ ਅਸੀਂ ਸਾਰੇ ਮੈਂਬਰ ਉੱਥੇ ਪਹੁੰਚਾਂਗੇ ਔਰ ਇਸ ਚੀਜ਼ ਦੀ ਪੂਰੀ ਜਾਣਕਾਰੀ ਲਾਂਗੇ। ਬਾਕੀ ਪ੍ਰਸ਼ਾਸਨ ਨਾਲ ਸਾਡੀ ਲਗਾਤਾਰ ਗੱਲ ਚੱਲ ਰਹੀ ਹੈ, ਡੀਐਮ ਸਾਹਿਬ ਨਾਲ, ਐਸਪੀ ਸਾਹਿਬ ਨਾਲ ਗੱਲ ਚੱਲ ਰਹੀ ਹੈ।
ਦੁਬਾਰਾ ਤੋਂ ਇਹਨਾਂ ਘਟਨਾ ਦੀ ਪੁਨਰਾਵਰਤੀ ਨਾ ਹੋਏ, ਠੀਕ ਹੈ, ਦੁਬਾਰਾ, ਕਿਉਂਕਿ ਸੰਗਤ ਲਗਾਤਾਰ ਉੱਥੇ ਜਾ ਰਹੀ ਹੈ, ਤੇ ਉਹਦੇ ਵਾਸਤੇ ਤੁਸੀਂ ਕੀ ਕਦਮ ਚੁੱਕੋਗੇ, ਤੁਹਾਡੀ ਕਮੇਟੀ ਕੀ ਕਦਮ ਚੁੱਕੇਗੀ?
ਹੁੰਦਾ ਕੀ ਕਿ ਵੇਖੋ, ਜਦੋਂ ਇਹ ਮੇਲਾ ਚੱਲਦਾ ਹੈ ਮਤਲਬ ਰੀਠਾ ਸਾਹਿਬ ਦਾ, ਉਦੋਂ ਇਹ ਮੀਟਿੰਗਾਂ ਵਗੈਰਾ ਹੁੰਦੀਆਂ ਨੇ ਅਤੇ ਮੀਟਿੰਗਾਂ ਵੀ ਹੋਈਆਂ ਨੇ ਐਤਕੀ ਕਿ ਪ੍ਰਸ਼ਾਸਨ ਸਤਰਕ ਰਹੇ। ਉਹ ਥੋੜ੍ਹਾ ਜਿਹਾ ਇਹ ਵੇਖੋ ਘਟਨਾ ਇਹ ਬਹੁਤ ਗਲਤ ਹੋਈ ਹੈ, ਪਰ ਹੁਣ ਇਹਦਾ ਤਾਂ ਹੁਣ ਜਾਂਚ ਦਾ ਵਿਸ਼ੇ ਚੱਲ ਰਿਹਾ। ਬਾਕੀ ਅਸੀਂ ਪੂਰਾ ਸੰਗਤ ਦੇ ਨਾਲ ਖੜ੍ਹੇ ਹਾਂ ਔਰ ਜਿੱਥੇ ਕਿਤੇ ਵੀ ਹੁਣ ਪ੍ਰਸ਼ਾਸਨ ਨਾਲ ਜਿੱਦਾਂ ਵੀ ਸਾਡੀ ਕੱਲ੍ਹ ਗੱਲਬਾਤ ਹੁੰਦੀ, ਫਿਰ ਉਸੇ ਹਿਸਾਬ ਨਾਲ ਅਸੀਂ ਕਹਿੰਦਾ ਕਿ ਇਹਨਾਂ ਨੂੰ ਸੁਰੱਖਿਆ ਦਿੱਤੀ ਜਾਏ ਜਾਂ ਮਤਲਬ ਸੰਗਤ ਨੂੰ ਕਿਸੇ ਤਰੀਕੇ ਦੀ ਦਿੱਕਤ ਨਾ ਆਏ। ਔਰ ਮੀਟਿੰਗਾਂ ਪਹਿਲਾਂ ਜਦੋਂ ਮੇਲਾ ਰੀਠਾ ਸਾਹਿਬ ਦਾ ਚੱਲਦਾ, ਉਦੋਂ ਮੀਟਿੰਗਾਂ ਹੁੰਦੀਆਂ ਨੇ ਕਿ ਮਤਲਬ ਜਿਹੜਾ ਬੱਚੇ ਹੁੜਦੰਗ ਕਰਦੇ ਨੇ ਜਾਂ ਬੱਚੇ ਉੱਥੇ ਸ਼ਰਾਰਤਾਂ ਕਰਦੇ ਨੇ, ਇਹਨਾਂ ਨੂੰ ਤੁਸੀਂ ਥੋੜ੍ਹਾ ਜਿਹਾ ਸਮਝਾਇਆ ਜਾਏ। ਅਤੇ ਉਹ ਵੀ ਸਾਡੇ ਵੱਲੋਂ ਅਪੀਲ ਹੁੰਦੀ ਹੈ ਕਿ ਆਪਾਂ ਇਹਨਾਂ ਨੂੰ ਸਮਝਾ ਕੇ ਬੱਚਿਆਂ ਨੂੰ ਕਿ ਕੋਈ ਵੀ ਘਟਨਾ ਇਹੋ ਜਿਹੇ ਰਸਤੇ ਵਿੱਚ ਨਾ ਹੋਏ ਜਿਹੜੀ ਮਤਲਬ ਕੀਤੀ ਜਾਏ। ਬਾਕੀ ਪ੍ਰਸ਼ਾਸਨ ਪੂਰੀ ਮੁਸਤੈਦੀ ਨਾਲ ਲੱਗਾ ਹੋਇਆ। ਮੇਰੀ ਗੱਲ ਹੋਈ ਉਹਨਾਂ ਕਿਹਾ ਪ੍ਰਸ਼ਾਸਨ ਨੇ ਸਾਡੀ ਪੂਰੀ ਮਦਦ ਕੀਤੀ ਹੈ ਔਰ ਅਸੀਂ ਇਸ ਚੀਜ਼ 'ਤੇ ਸੰਤੁਸ਼ਟ ਵੀ ਹਾਂ। ਮੇਰੀ ਗੱਲ ਵੀ ਹੋਈ ਹੈ ਵੀਰ ਜੀ ਨਾਲ ਅਤੇ ਬਾਕੀ ਅਸੀਂ ਪੂਰੀ ਕਮੇਟੀ ਨਾਲ ਖੜ੍ਹੇ ਹਾਂ ਉਹਨਾਂ ਦੇ ਨਾਲ ਔਰ ਸ਼ਾਮ ਨੂੰ ਹੋ ਸਕੇ ਤਾਂ ਮੁਲਾਕਾਤ ਕਰਨੇ ਆ ਪ੍ਰਮੁੱਖ ਜੀ ਨਾਲ ਅਤੇ ਜਿੱਦਾਂ ਵੀ ਉਹਨਾਂ ਦਾ ਹੋਏਗਾ ਕਿ ਹਾਂ ਸਾਡੇ ਨਾਲ ਚੱਲੋ, ਅਸੀਂ ਕੱਲ੍ਹ ਕਮੇਟੀ ਪੂਰੀ ਨਾਲ ਚੱਲਣ ਨੂੰ ਤਿਆਰ ਹਾਂ ਅਤੇ ਉੱਥੇ ਗੱਲਬਾਤ ਕਰਾਂਗੇ ਜਿੰਨਾ ਵੀ ਗੱਲ ਕਰਨੀ ਹੋਏਗੀ। ਬਾਕੀ ਜੋ ਵੀ ਸਾਡੀਆਂ ਕਾਰਵਾਈਆਂ ਬਣਦੀਆਂ ਨੇ ਅਸੀਂ ਉਹ ਕਰ ਦਿੱਤੀਆਂ ਨੇ।
ਉਹ ਕਰ ਰਹੇ ਹੋ ਤੁਸੀਂ ਕਾਰਵਾਈ?
ਹਾਂ, ਕਰ ਰਹੇ, ਬਿਲਕੁਲ ਕਰ ਰਹੇ ਜੀ ਵੀਰ ਜੀ, ਬਿਲਕੁਲ।
ਇਹ ਵਾਸਤੇ ਜਾਂਚ ਦਾ ਵਿਸ਼ਾ ਰਹਿ ਜਾਂਦਾ ਵਾ, ਜਾਂਚ ਹੋਵੇਗੀ, ਪ੍ਰਸ਼ਾਸਨ ਜਾਂਚ ਕਰੇਗਾ, ਪੁਲਿਸ ਜਾਂਚ ਕਰੇਗੀ ਜਾਂ ਕੁਛ ਕਮੇਟੀ ਵਾਲੇ ਆਪਣੇ ਸਤਰ ਦੇ ਉੱਤੇ ਵੀ ਜਾਂਚ ਕਰਨਗੇ, ਪਰ ਇਹ ਘਟਨਾਵਾਂ ਹੁੰਦੀਆਂ ਕਿਉਂ ਨੇ, ਸਾਨੂੰ ਇਹਦੀ ਤਹਿ ਦੇ ਵਿੱਚ ਜਾਣ ਦੀ ਲੋੜ ਆ, ਠੀਕ ਹੈ। ਸੰਗਤਾਂ ਜਿਹੜੀਆਂ ਜਾਂਦੀਆਂ ਦਰਸ਼ਨ ਕਰਨ ਵਾਸਤੇ ਜਾ ਰਹੀਆਂ, ਸੰਗਤਾਂ ਦੇ ਉੱਤੇ ਹਮਲਾ ਹੋ ਜਾਂਦਾ, ਕਿਸੇ ਦਾ ਸਿਰ ਪਾੜ ਦਿੱਤਾ ਜਾਂਦਾ, ਕਿਸੇ ਦੇ ਬਾਂਹ 'ਤੇ ਚੋਟ ਲੱਗਦੀ ਆ, ਛੋਟੇ ਛੋਟੇ ਬੱਚੇ ਨੇ, ਉਹ ਕਿੰਨੀ ਦਹਿਸ਼ਤ ਦੇ ਵਿੱਚ ਹੋਣਗੇ ਔਰ ਜਿਹੜੇ ਨਾਲ ਗਏ ਸਨ ਉਹਨਾਂ ਦੇ ਮਨ 'ਤੇ ਕੀ ਬੀਤੀ ਹੋਏਗੀ, ਇਹ ਘਟਨਾਵਾਂ ਨੂੰ ਠੱਲ੍ਹ ਕਿਵੇਂ ਪਾਈ ਜਾ ਸਕਦੀ, ਇਹ 'ਤੇ ਸੋਚਣ ਦੀ ਜ਼ਿਆਦਾ ਜ਼ਰੂਰਤ ਆ। ਸਾਡੀਆਂ ਕਮੇਟੀਆਂ ਨੂੰ ਵੀ ਸੋਚਣ ਦੀ ਜ਼ਰੂਰਤ ਆ ਅਤੇ ਪ੍ਰਸ਼ਾਸਨ ਨੂੰ ਵੀ ਸੋਚਣ ਦੀ ਜ਼ਰੂਰਤ ਆ। ਦੂਜੀ ਗੱਲ ਰਹਿ ਗਈ ਕਿ ਜਿਹੜੇ ਅਸੀਂ ਯਾਤਰੂ ਜਾ ਰਹੇ ਹਾਂ, ਗੁਰੂ ਸਾਹਿਬ ਨੇ ਸਾਨੂੰ ਤਿਆਰ ਬਰ ਤਿਆਰ ਖਾਲਸਾ ਬਣਾਇਆ ਸੀ, ਠੀਕ ਹੈ ਜੀ। ਸਿੱਖ ਜਿਹੜਾ ਵਾ ਦੂਜਿਆਂ ਦੀ ਵੀ ਰੱਖਿਆ ਕਰਦਾ ਵਾ, ਸਿੱਖ ਦੀ ਸ਼ਰਨ ਦੇ ਵਿੱਚ ਜਿਹੜਾ ਵੀ ਆਉਂਦਾ ਵਾ ਸਿੱਖ ਖਾਲਸਾ ਉਹਦੀ ਰੱਖਿਆ ਕਰਦਾ ਵਾ। ਪਰ ਅੱਜ ਜਿਹੜੀ ਆ ਸਥਿਤੀ ਇਹ ਪਹੁੰਚ ਚੁੱਕੀ ਆ ਵੀ ਸਿੱਖ ਆਪਣੀ ਵੀ ਰੱਖਿਆ ਨਹੀਂ ਕਰ ਪਾ ਰਹੇ। ਮੈਨੂੰ ਬੜੇ ਦੁਖੀ ਹੋ ਕੇ ਇਹ ਕਹਿਣਾ ਪੈ ਰਿਹਾ ਵਾ ਵੀ ਜੇ ਤਿਆਰ ਬਰ ਤਿਆਰ ਖਾਲਸਾ ਹੋਏਗਾ, ਤੁਸੀਂ ਆਪਣੇ ਗੁਰੂਆਂ ਦੇ ਕਹੇ ਮਾਰਗ ਦੇ ਉੱਤੇ ਚੱਲਦੇ ਹੋ, ਦੱਸੇ ਮਾਰਗ ਦੇ ਉੱਤੇ ਚੱਲਦੇ ਹੋ, ਅਤੇ ਮੈਂ ਸਮਝਦਾ ਵਾਂ ਵੀ ਕਿਸੇ ਦੀ ਹਿੰਮਤ ਨਹੀਂ ਗੀ ਵੀ ਤੁਹਾਡੇ 'ਤੇ ਕੋਈ ਹਮਲਾਵਰ ਹੋ ਸਕੇ। ਇਹਦੇ ਵਾਸਤੇ ਸਾਨੂੰ ਗੁਰੂ ਸਾਹਿਬ ਦੇ ਲੜ ਲੱਗਣਾ ਪਏਗਾ। ਅਸੀਂ ਇਸ ਟਾਈਮ ਟਾਈਮ ਇਹੋ ਜਿਹਾ ਆ ਗਿਆ ਵੀ ਅਸੀਂ ਭੌਤਿਕ ਚੀਜ਼ਾਂ ਦੇ ਮਗਰ ਜ਼ਿਆਦਾ ਪੈ ਗਏ ਹਾਂ। ਭੌਤਿਕ ਚੀਜ਼ਾਂ ਦੇ ਚੱਕਰ ਦੇ ਵਿੱਚ ਅਸੀਂ ਦੀਨ ਤੋਂ ਵੀ ਜਾਂਦੇ ਰਹੇ ਹਾਂ ਅਤੇ ਦੁਨੀਆ ਤੋਂ ਵੀ ਜਾਂਦੇ ਰਹੇ ਹਾਂ। ਧੰਨਵਾਦ।